ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਹੋਰ ਬਾਈ ਜੀ ਕੀ ਹਾਲ ਹੈ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਜੋਤ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਜੀ।
ਅੱਜ ਆਪਾਂ ਲੈ ਕੇ ਆਏ ਤੁਹਾਨੂੰ ਮੋਹਾਲੀ ਦੇ ਪਿੰਡ ਬੱਲੋ ਮਾਜਰਾ, ਜਿੱਥੇ ਕਿ ਬਾਈ ਦਾ ਬਹੁਤ ਹੀ ਟੌਪ ਕਲਾਸ ਮੱਝਾਂ ਤੇ ਝੋਟੀਆਂ ਦਾ ਵਪਾਰ ਦਾ ਕੰਮ ਹੈ। ਤੇ ਆਪਾਂ ਵੀਰ ਤੋਂ ਲਵਾਂਗੇ ਕੱਲੀ ਕੱਲੀ ਜਾਣਕਾਰੀ ਵੀਰ ਤੋਂ ਜੀ। ਆਜੋ ਮੇਰਾ ਵੀਰ ਪੁੱਛਦੇ। ਹਾਂਜੀ ਵੀਰ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਰਵਿੰਦਰ ਮਾਵੀ ਹੈ ਜੀ।
ਅੱਛਾ ਵੀਰੇ, ਤੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ ਵਪਾਰ ਦਾ ਕੰਮ ਕਰਦੇ ਨੂੰ ਜੀ?
ਸਾਡੀ ਤੀਜੀ ਪੀੜ੍ਹੀ ਵਪਾਰ ਕਰ ਰਹੀ ਹੈ ਵੀਰੇ।
ਅੱਛਾ, ਤੀਜੀ ਪੀੜ੍ਹੀ ਕਰ ਰਹੀ ਹੈ ਬਾਈ ਦੇ ਵਪਾਰ ਜੀ। ਤੇ ਬਾਈ ਕੋਲੇ ਅੱਜ ਬਹੁਤ ਟੌਪ ਦੀਆਂ ਝੋਟੀਆਂ ਖੜੀਆਂ ਨੇ। ਕਿੰਨੇ ਨਗ ਖੜੇ ਨੇ ਵੀਰੇ ਅੱਜ ਤੁਹਾਡੇ ਕੋਲੇ?
ਡੰਗਰ ਹਰ ਟਾਈਮ ਕੋਲ 10 12 ਹੁੰਦੇ ਨੇ ਵੀਰੇ।
ਅੱਛਾ ਜੀ, 8।
ਦਿਖਾਵਾਂਗੇ ਅੱਜ ਦੋ ਝੋਟੀਆਂ।
ਠੀਕ ਹੈ ਵੀਰੇ।
ਬਾਕੀ ਝੋਟੀ ਟ੍ਰਾਇਲ ਤੇ ਚੱਲਦੇ ਨੇ, ਤੜਕੇ ਉਤਰੀਆਂ ਨੇ।
ਠੀਕ ਹੈ ਵੀਰੇ।
5-4 ਦਿਨ ਚੋ ਕੇ ਫਿਰ ਆਪਾਂ ਉਹਨਾਂ ਨੂੰ ਲਾਵਾਂਗੇ ਵੀਡੀਓ ਤੇ।
ਠੀਕ ਹੈ। ਬਾਕੀ ਆਪਾਂ ਕਿੱਥੋਂ ਆਉਂਦੇ ਨੇ ਵੀਰੇ ਪਸ਼ੂ ਆਪਣੇ ਕੋਲੇ?
ਆਪਣੇ ਕੋਲ ਹਰਿਆਣੇ ਦੇ ਨੇ ਬਾਈ ਸਾਰੇ।
ਅੱਛਾ, ਸਾਰੇ ਹਰਿਆਣੇ ਤੋਂ ਹੀ।
ਰੋੜੀ ਸ਼ਹਿਰ ਦੇ ਨੇ, ਜੀਂਦ ਤੋਂ ਵੀ ਆਉਂਦੇ ਨੇ।
ਠੀਕ ਹੈ ਵੀਰੇ।
ਹਾਂ ਜੀ, ਚੰਗੇ।
ਤੇ ਕਿੰਨੇ ਤੋਂ ਕਿੰਨੇ ਲੀਟਰ ਵਾਲੀ ਮੱਝ ਤੁਹਾਡੇ ਕੋਲ ਮਿਲ ਜਾਂਦੀ ਹੈ ਵੀਰੇ?
ਆਪਣੇ ਕੋਲ ਪਹਿਲਣ ਕੱਟੀ ਵੀਰੇ 15 ਲੀਟਰਾਂ ਦੀ ਮਿਲ ਜਾਂਦੀ ਆ।
ਅੱਛਾ ਜੀ, 15 ਲੀਟਰ ਤੋਂ ਲੈ ਕੇ ਜੀ।
ਹਾਂ ਜੀ, 15 ਲੀਟਰ ਤੋਂ 16 17 ਲੀਟਰ ਨੋਰਮਲ ਆ, ਗੱਪ ਮਾਰਨ ਜਿੰਨੀ ਮਰਜ਼ੀ ਮਾਰੀ ਜਾਓ ਬਾਈ।
ਠੀਕ ਹੈ ਜੀ। ਤੇ ਅੱਜ ਆਪਾਂ ਦਿਖਾਈਏ ਫਿਰ ਝੋਟੀ ਕਿੱਥੇ ਗਏ?
ਬਿਲਕੁਲ ਬਿਲਕੁਲ ਬਾਈ, ਦਿਖਾਓ।
ਆ ਜਾਓ ਬਾਈ ਕੋਲ ਪਹਿਲਾਂ ਆਪਾਂ ਝੋਟੀ ਵਾਲੀ ਸਾਰੀ ਜਾਣਕਾਰੀ ਲਵਾਂਗੇ। ਤੇ ਵੀ ਖੋਲ ਕੇ ਦਿਖਾਓ।
ਵੀਰੇ ਤੋਰੀ ਝੋਟੀ,
ਝੋਟੀ ਬਹੁਤ ਚੰਗੀ ਹੈ। ਤੇ ਬਾਕੀ ਬਈ ਅਡਰ ਕੁਆਲਿਟੀ ਚੈੱਕ ਕਰੋ ਜੀ। ਉਹਨਾਂ ਦੀ ਜਿਹੜਾ ਗੈਸ ਕੰਪਨੀ ਹੈ। ਚੱਲ।
ਹੌਲੀ ਤੋਰੀ ਮਾੜੀ, ਸਿੱਧੀ ਲੈ ਜਾ।
ਤੇ ਚੰਗਾ ਜਾਨਵਰ ਦੀ ਬਈ ਨਿਸ਼ਾਨੀ ਪਿਓਰ ਮੋਹਰਾ। ਤੇ ਬਾਕੀ ਥਣਾਂ ਵਿੱਚ ਗੈਪ ਵਾਧੂ ਹੈ। ਤੇ ਪਿੱਠ ਪੂਰੇ ਦੇ ਬਹੁਤ ਚੰਗੀ ਹੈ। ਤੇ ਬਾਕੀ ਚੰਗਾ ਤਾਂ ਵੀ ਬਹੁਤ ਵਧੀਆ ਹੈ। ਬਾਈ ਨੇ ਚੰਗੇ ਜਾਨਵਰ ਰੱਖੇ ਹੋਏ ਵਪਾਰ ਦਾ ਪ੍ਰੋਬਲਮ ਤੇ ਪਿੱਛੇ ਵੀਡੀਓ ਬਾਈ ਦਾ ਕੰਮ ਕਰਦੇ ਜੀ। ਚੰਗੀ ਝੋਟੀ ਹੈ। ਤੇ ਆਪਾਂ ਤੁਹਾਨੂੰ ਨਾਲ ਦੇ ਵੀ ਇਹਦੀ ਚੈੱਕ ਕਰੂੰਗਾ ਜੀ। ਥਣਾਂ ਵਿੱਚ ਪ੍ਰੋਪਰ ਗੈਪ, ਆਪਾਂ ਨੂੰ ਥੱਲੇ ਤੋਂ ਚੈੱਕ ਕਰੋ ਜੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਤੇ ਨਾਲ ਕੀ ਹੈ ਬਾਈ ਇਹਦੇ ਆਪਣੇ?
ਇਹਦੇ ਕੱਟਾ ਹੈ ਵੀਰੇ, ਪੰਜਵਾਂ ਦਿਨ ਸੂਈ ਨੂੰ ਅੱਜ ਇਹਨੂੰ।
ਅੱਛਾ ਜੀ, ਅੱਛਾ, ਪੰਜ ਮਹੀਨੇ ਦਾ ਜੀ ਬਸ।
ਹਾਂ ਇਹ ਪੰਜਵਾਂ ਦਿਨ ਸੂਈ ਨੂੰ ਆ।
ਤੇ ਕੱਟਾ ਵੀ ਦੇਖੋ ਬਾਈ ਪੂਰਾ, ਪਰ ਮੂੰਹ ਤੋਂ ਦੁੱਗੀ ਹੈ ਬਾਈ, ਕਹਿੰਦਾ ਦੋ ਦੰਦ ਨੇ ਝੋਟੀ ਤੇ ਚੰਗੀ ਹੈ ਜੀ ਝੋਟੀ।
ਮੂੰਹ ਤੋਂ ਵੀ ਦੁੱਗੀ ਆ ਬਾਈ ਹਲੇ, ਦੋ ਦੰਦ ਆ ਬਾਈ।
ਤੇ ਨਾਲ ਜਿਹੜੀ ਕੱਟੀ ਆ ਵੀ ਕੱਟਾ, ਇਹ ਵੀ ਫੁੱਲ ਟੌਪ ਕੁਆਲਿਟੀ ਦਾ ਮੋਹਰਾ ਨਸਲ ਦਾ ਹੈ। ਤੇ ਚੈੱਕ ਕਰੋ ਵੀ।
ਇੱਕ ਠੰਡੀ ਬਹੁਤ ਆ ਬਾਈ।
ਅੱਛਾ ਬਾਈ, ਉਹਦਾ ਸੀਲ ਹੈ ਬਾਈ ਪੂਰੀ।
ਐ ਨਾ ਦੇਖੋ, ਕੋਈ ਦੁੱਧ ਨਹੀਂ ਛੱਡਿਆ ਥਣਾਂ ਤੇ ਬਾਈ, ਕੋਈ ਟਾਈਮ ਨਹੀਂ ਲਾਇਆ ਮੈਂ ਇਹਨੂੰ।
ਅੱਛਾ ਜੀ। ਤੇ ਬਾਈ ਕਿੰਨਾ ਦੁੱਧ ਕੱਢਿਆ ਇਹਦੀ?
ਦੁੱਧ ਬਾਈ ਇਸ ਟਾਈਮ 14 ਕਿਲੋ, ਆਪਾਂ 13 ਕਿਲੋ ਦੀ ਆਰਡਰ ਦੇਵਾਂਗੇ। ਬੰਦਾ ਕੋਈ ਵੀ ਆਵੇ ਆਪਣੇ ਵਿਜ਼ਿਟ ਕਰੇ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਤਸੱਲੀ ਕਰਕੇ ਲੈ ਕੇ ਜਾਵੇ।
ਅੱਛਾ, ਵੀ 13 ਕਿਲੋ ਕੱਢਦੀ ਹੈ ਪੂਰੇ।
ਐਨ ਠੰਡਾ 13 ਦੇ ਬਾਹਰ ਹੀ ਹੋਊਗਾ, ਆਪਾਂ 13 ਕਿਲੋ।
ਅੱਛਾ, ਤੁਸੀਂ ਵੈਸੇ ਆਪਾਂ ਕਹਿੰਦੇ 13 ਲੀਟਰ,
ਹਜੇ ਘਰ ਚੱਲਣ ਦੀ ਗਾਰੰਟੀ ਆ ਬਾਈ, ਜਮਾਂ ਹੀ ਗਿੱਲੀ ਸੂਈ ਹੋਈ ਆ ਵੀਰੇ।
ਅਜੇ ਦੁੱਗੀ ਹੈ ਨਾ ਵੀਰੇ ਇਹ।
ਦੋ ਦੰਦ ਬਾਈ, 2.5 ਸਾਲ ਦੀ ਬੱਚੀ ਆ।
ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਕੱਢ ਦੂਗੇ ਸੂਏ ਤੋਂ?
ਪਹਿਲਾਂ ਨੂੰ ਬਾਈ 15 ਕਿਲੋ ਕੱਢਣਾ ਚਾਹੀਦਾ।
ਬਾਈ ਬਹੁਤ ਚੰਗੀ ਝੋਟੀ ਹੈ। ਤੇ ਬਾਈ ਥਣਾਂ ਪੱਖੋਂ ਵੀ ਬਹੁਤ ਗੁੱਡ ਕੁਆਲਿਟੀ ਹੈ। ਤੇ ਗੈਪ ਆਪਾਂ ਦੇਖੋ ਫੁੱਲ ਹੈ ਪ੍ਰੋਪਰ ਥਣਾਂ 'ਚ। ਤੇ ਬਾਕੀ ਬਾਈ ਸਿੰਗਾਂ ਪੱਖੋਂ ਵੀ ਬਹੁਤ ਚੰਗੀ ਚੰਗੀ ਹੈ।
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਈ ਕਹਿੰਦਾ ਸੀਲ ਹੈ, ਘਰ ਰੱਖਣ ਵਾਲੀ ਮੱਝ ਝੋਟੀ ਹੈ। ਤੇ ਬਾਕੀ ਆਪਾਂ ਬਾਈ ਤੋਂ ਪੁੱਛ ਕੇ ਰੇਟ ਕੀ ਰੱਖਿਆ ਬਾਈ ਨੇ। ਤੇ ਬਾਈ ਕੀ ਰੇਟ ਰੱਖਿਆ ਇਹਨਾਂ ਦਾ ਬਾਈ?
ਮੁੱਲ ਵੱਡੇ ਬਾਈ ਕੁਛ ਵੀ ਕਰਾ ਲਿਓ, 1,85,000 ਦੀ ਝੋਟੀ ਹਾਂ ਨਾ ਚ ਦੇਣੀ।
ਹਾਂਜੀ, ਠੀਕ ਹੈ ਜੀ। ਤੇ ਬਾਈ ਨੇ ਬਹੁਤ ਹੀ ਜਾਇਜ਼ ਰੇਟ ਰੱਖਿਆ 1,85,000 ਰੁਪਇਆ। ਤੇ ਬਾਈ ਝੋਟੀ ਦੇ ਹਿਸਾਬ ਨਾਲ ਰੇਟ ਬਹੁਤ ਜਾਇਜ਼ ਹੈ। ਤੇ ਬਾਈ ਨਾਲ ਆਪਾਂ ਥੋੜਾ ਬਾਅਦ ਨੰਬਰ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਇਸ ਤੋਂ ਬਾਅਦ ਆਪਾਂ ਦਿਖਾਉਂਦੇ ਤੁਹਾਨੂੰ ਦੂਜੀ ਝੋਟੀ, ਉਹ ਵੀ ਬਹੁਤ ਟੌਪ ਕਲਾਸ ਹੈ। ਅੱਜ ਮੇਰੇ ਵੀਰ ਤੇ ਝੋਟੀ ਇਹ ਵੀ ਬਾਈ ਟੌਪ ਕਲਾਸ ਹੈ ਬਹੁਤ, ਤੇ ਸਿੰਗਾਂ ਪੱਖੋਂ ਵੀ ਬਾਈ ਪੂਰੀ ਹੋਊ। ਤੇ ਬਾਕੀ ਪਿਓਰ ਹੋ ਰਿਹਾ ਉਹਨਾਂ ਬਾਈ ਸੀਲ ਹੈ ਬਾਈ ਕਹਿੰਦਾ ਤੁਸੀਂ। ਤੇ ਥੋੜਾ ਪੱਖੋਂ ਦੇਖੋ ਬਾਈ ਮੇਰਾ ਵੀਰ, ਬੜਾ ਵੀ ਪ੍ਰੋਪਰ ਗੈਪ ਹੈ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਈ ਝੋਟੀ ਹਜੇ ਪੂਰੀ ਤਿਆਰ ਹੈ ਉਹ ਵੈਸੇ। ਚੰਗੀ ਹੈ ਬਾਈ, ਪਿੱਠ ਕੁਆਲਿਟੀ ਪੱਖੋਂ
ਹੋਰ ਕਿੱਥੇ?
ਜਾਨਵਰ ਬਾਈ ਕੋਲ ਸਾਰੇ ਹੀ ਚੰਗੇ ਨੇ। ਤੇ ਨਾਲ ਕੀ ਵੀਰੇ ਜੀ?
ਇਹ ਕੱਟੀ ਹੈ ਬਾਈ।
ਨਾਲ ਬਾਈ ਇਹਦੇ ਟੌਪ ਕਲਾਸ ਕੱਟੀ ਹੋਣਾ। ਤੇ ਬਾਈ ਇਹ ਦੰਦ ਕਿੰਨੇ ਸਪੀਡ ਤੇ?
ਕਿੱਦਾਂ ਜੀ?
ਕਿੰਨੇ ਦੰਦ ਹੈ ਜੀ ਇਹ?
ਵੀਰੇ ਇਹ ਛਿੱਗੀ ਆ ਪਰ ਹੈ ਪਹਿਲਣ ਆ।
ਅੱਛਾ, ਹੈ ਪਹਿਲਣ।
ਇਹ ਲੇਟ ਸਿਮਰੀ ਆ ਬਾਈ।
ਅੱਛਾ ਜੀ।
ਹਾਂ, ਜਿਵੇਂ ਡੰਗਰ ਉਮਰ ਪਾ ਕੇ ਸਿਮਰਦਾ।
ਤੇ ਬਾਈ ਝੋਟੀ ਬਹੁਤ ਚੰਗੀ ਹੈ, ਉਹ ਤਾਂ ਸੀਲ ਹੈ ਬਾਈ ਖਾਣਾ।
ਫੁੱਲ ਠੰਡੀ ਬਾਈ, ਫੁੱਲ ਠੰਡੀ,
ਤੇ ਬਾਈ ਚੈੱਕ ਕਰੋ ਮੇਰਾ ਵੀ, ਜਿੱਦਾਂ ਉਹ ਨਿਆਣੇ ਨੂੰ ਖੋਲੀ ਜਾਵੇ ਕੋਈ ਚੱਕਰ ਤਾਂ ਨਹੀਂ।
ਕੋਈ ਚੱਕਰ ਨਹੀਂ ਬਾਈ,
ਤੇ ਬਾਈ ਉਹਨਾਂ ਦੀ ਸੀਲ ਬਹੁਤ ਝੋਟੀ, ਤੇ ਆਪਾਂ ਤੁਹਾਨੂੰ ਖੋਲ ਕੇ ਵੀ ਦਿਖਾਵਾਂਗੇ। ਤੇ ਵੀ ਖੋਲ ਕੇ ਦਿਖਾਵਾਂਗੇ ਅੱਜ।
ਸਿੱਧੀ ਲੈ ਜੀ ਪਰੇ।
ਤੇ ਕਿੰਨਾ ਜਾਨਵਰ ਹੈ ਬਾਈ ਕੋਲ ਪੂਰਾ ਟੌਪ ਦਾ। ਤੇ ਬਾਕੀ ਵੀ ਉਹ ਦੂਜੇ ਦੇਖ ਕੇ ਚੰਗੇ ਜਾਨਵਰ ਦੀ ਨਿਸ਼ਾਨੀਆਂ ਪੂਰੀਆਂ ਨੇ। ਤੇ ਕੀ ਹੈ ਜੀ ਬਾਈ? ਬਾਈ ਕਹਿੰਦਾ ਉਹਦਾ ਪੂਰੀ ਸੀਲ ਹੈ ਤੁਹਾਨੂੰ। ਕੋਈ ਹੈ ਤਾਂ ਚਾਹ ਵਾਲੇ ਬਾਈ ਦੇ ਨਾਲ ਜ਼ਰੂਰ ਕਰੋ। ਆਪਣਾ ਨੰਬਰ ਸ਼ੇਅਰ ਕਰ ਦੇਣਾ ਜੀ। ਤੇ ਬਾਕੀ ਵੀ ਪਤਲੇ ਚੱਲਦੀ ਹੈ ਝੋਟੀ। ਇਹਦੇ ਬਾਰੇ ਵੀ ਪੂਰੀ ਜਾਣਕਾਰੀ ਲਵਾਂਗੇ। ਤੇ ਨਾਲ ਇਹਦੀ ਕੱਟੀ ਹੈ ਬਾਈ। ਤੇ ਸੀਮਨ ਦੀ ਪਤਾ ਵੀ ਕਿਹੜੇ ਕੀ ਨਾਲ ਦੀ?
ਸੀਮਨ ਨਹੀਂ ਬਾਈ ਪਤਾ ਆਪਾਂ ਨੂੰ, ਆਪਣੇ ਕੋਲ ਤਾਂ ਪਿੱਛੋਂ ਮਾਲ ਆਉਂਦਾ ਹੈ।
ਠੀਕ ਹੈ, ਬਾਈ ਕਹਿੰਦਾ ਵੀ ਹਰਿਆਣੇ ਤੋਂ ਮਾਲ ਲਿਆਉਂਦੇ ਅਸੀਂ। ਤੇ ਬਾਈ ਕੋਲੇ ਬਾਕੀ ਝੋਟੀਆਂ ਦੋਵੇਂ ਚੰਗੀਆਂ ਨੇ। ਇਹਦੇ ਬਾਰੇ ਆਪਾਂ ਪੁੱਛਦੇ ਬਾਈ ਤੋਂ ਵੀ ਇਹਦਾ ਕੀ ਦੁੱਧ ਦਾ ਹਿਸਾਬ ਕਿਤਾਬ ਕੀ ਹੈ ਵੀਰੇ?
ਦੁੱਧ ਬਾਈ ਥੱਲੇ 14 ਕਿਲੋ ਹੈ, ਥੱਲੇ ਵੀ ਤਿਆਰ ਆ। 13 ਕਿਲੋ ਬੰਦਾ 2 ਟਾਈਮ ਚੋਵੇ, 3 ਟਾਈਮ ਚੋਵੇ, ਆਪਣੀ ਤਸੱਲੀ ਕਰ ਲਵੇ।
ਠੀਕ ਹੈ।
ਦੁੱਧ ਵਧੂਗੀ ਬਾਈ ਹਜੇ 2 ਕਿਲੋ ਦੇ ਦੁੱਧ ਤਿੰਨ ਦੇ ਗੁੰਜਾਇਸ਼ ਹੈਗੀ ਆ ਹਜੇ।
ਤੇ ਇਹਦਾ ਮੁੱਲ ਕਿੰਨਾ ਰੱਖਿਆ ਜੀ ਆਪਾਂ ਜੀ?
ਮੁੱਲ ਇਹਦਾ 185 ਆ ਵੀਰੇ, 165 ਦੀ ਹਾਂ ਨਾ ਹੈ ਝੋਟੀ ਦੀ।
1.65 ਦੀ।
ਹਾਂ ਜੀ,
ਤੇ ਮੁੱਲ ਵੀ ਬਾਈ ਬਹੁਤ ਜਾਇਜ਼ ਰੱਖਿਆ ਬਾਈ ਨੇ, 1.65 ਸਿਰਫ। ਤੇ
ਵੱਡੀਆਂ ਕੱਟੀਆਂ ਨੇ ਬਾਈ, ਕੋਈ ਛੋਟੀਆਂ ਕੱਟੀਆਂ ਨਹੀਂ। ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੇ ਜਾਣਾ ਆਪਣੇ।
ਬਾਕੀ ਬਈ ਚੰਗੀਆਂ ਨੇ ਦੋਵੇਂ ਝੋਟੀਆਂ ਬਾਈ ਕੋਲ ਟੌਪ ਕਲਾਸ। ਤੇ ਬਾਈ ਕਹਿੰਦਾ ਆਪਾਂ ਮਾੜਾ ਮਾਲ ਰੱਖਦੇ ਹੀ ਨਹੀਂ ਹੈਗੇ। ਤੇ ਜੋ ਜਾਨਵਰ ਕਹੇ ਤਾਂ ਉਨਾ ਹੀ ਦੁੱਧ ਆਪਾਂ ਵੀ ਆਪਣਾ ਚੋ ਕੇ ਵੀ ਤਸੱਲੀ ਕਰ ਸਕਦੇ ਬਾਈ ਕੋਲ ਆ ਕੇ ਜੀ। ਬਾਈ ਕਹਿੰਦਾ ਆਪਣੇ ਕੋਲੇ ਸਭ ਵਿਵਸਥਾ ਹੈਗੀ ਹੈ।
ਇੱਕ ਹੋਰ ਝੋਟੀ ਖੜੀ ਹੈ ਬਈ ਟੌਪ ਕਲਾਸ ਦੀ ਮੋਹਰਾ ਨਸਲ ਦੀ, ਇਹਦੇ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲਵਾਂਗੇ। ਇਹ ਬਾਈ ਟੌਪ ਦੀ ਹੈ ਤੇ ਆਪਾਂ ਨੂੰ ਚੈੱਕ ਕਰਾ, ਕੱਚੀ ਝੋਟੀ ਹੈ ਬਾਈ ਇਹ।
ਕੱਲੇ ਸੂਈ ਆ ਬਾਈ।
ਅੱਛਾ, ਬਾਈ ਕਹਿੰਦਾ ਕੱਲੇ ਸੂਈ ਹੈ ਤੇ ਹਜੇ ਬਾਈ ਇਹਦਾ ਦੋ ਚਾਰ ਦਿਨ ਪੂਰੀ ਗੌਰ ਹੋਏ ਤੇ ਪੂਰੀ ਠੰਡ ਝੋਟੀ ਹੈ, ਪੂਰੀ ਟੌਪ ਕਲਾਸ। ਤੇ ਬਾਈ ਆਪਾਂ ਨੂੰ ਖੋਲ ਕੇ ਦਿਖਾਉਂਦਾ ਇਹਦੇ। ਤੇ ਬਾਕੀ ਪਹਿਲਾਂ ਆਪਾਂ ਦੰਦ ਚੈੱਕ ਕਰ ਦਿੰਦੇ ਆ ਵੀਰ ਇਹਦੇ। ਤੇ ਬਾਈ ਦੁੱਗੀ ਹੈ ਇਹ, ਦੋ ਦੰਦ ਹੈ ਵੀਰ। ਤੇ ਜਾਨਵਰ ਬਾਈ ਕੋਲੇ ਟੌਪ ਕਲਾਸ ਨੇ ਵੀ।
ਆਪਣੇ ਕੋਲ ਪਹਿਲੇ ਨਾ ਦੂਜੇ ਨਾਲ ਹੀ ਹੁੰਦੀਆਂ ਬਾਈ।
ਹਾਂ, ਤੇ ਬਾਈ ਕਹਿੰਦਾ ਸੀ ਯਾਰ ਝੋਟੀ ਦੁੱਗੀਆਂ ਚੌਕੀਆਂ ਬਸ ਇੰਨਾ ਕੁ ਤੱਕ ਰੱਖਦੇ ਵਧੀਆ ਚੱਲਦਾ। ਤੇ ਬਾਈ ਜਾਨਵਰ ਉਹੀ ਰੱਖ ਸਕਦੇ ਜਿਹੜਾ ਦੋ ਚਾਰ ਸਾਲ ਕੋਈ ਬੰਦਾ ਪੀ ਵੀ ਸਕੇ ਦੁੱਧ। ਤੇ ਬਾਈ ਝੋਟੀ ਹਰ ਕੁਆਲਿਟੀ ਦੇ ਹੋਣੀ ਬਾਈ। ਬਾਕੀ ਚੀਜ਼ ਦਾ ਬਹੁਤ ਚੰਗੀ ਦਵਾਈ ਬਹੁਤ ਵਧੀਆ ਹੁੰਦੀ ਬਾਈ। ਤੇ ਲੈ ਕੇ ਗਿਆ ਪਿਓਰ ਹੁੰਦਾ। ਤੇ ਬਾਕੀ ਦੇਖ ਲਓ ਤੁਸੀਂ ਲੈ ਕੇ ਜਾਨਵਰ ਨੂੰ।
ਬੱਚੇ ਤੇ ਲੈ ਜਾ, ਬੱਚੇ ਤੇ।
ਤੇ ਬਾਈ ਬਹੁਤ ਟੌਪ ਕਲਾਸ ਝੋਟੀ ਹੈ। ਬਾਕੀ ਆਪਾਂ ਜਾਣਕਾਰੀ ਕਰਦੇ ਹਾਂ ਸਾਰੀ ਇਹਦੇ ਬਾਰੇ ਵੀ। ਤੇ ਬਾਈ ਬਾਕੀ ਪੂਰੀ ਬਲੈਕ ਜੈਕ ਮੋਹਰਾ ਦੇ ਸਾਰੇ ਦਾ ਦੋਨੇ ਝੋਟੀ। ਤੇ ਬਾਕੀ ਬਾਈ ਥਣਾਂ ਵਿੱਚ ਬਹੁਤ ਪ੍ਰੋਪਰ ਗੈਪ ਹੈ।
ਬਾਈ ਠੰਡੀ ਬਹੁਤ ਆਏ ਹੋ ਬਾਈ ਚਾਹੇ।
ਤੇ ਬਾਈ ਬਾਕੀ ਕਹਿੰਦਾ ਬਾਈ ਉਹਦਾ ਸੀਲ ਹੈ, ਪੂਰੀ ਠੰਡੀ ਹੈ, ਜਿੰਨਾ ਮਰਜ਼ੀ ਉਹ ਕਰੋ। ਤੇ ਵਧੀਆ ਕੁਆਲਿਟੀ ਦੀ ਝੋਟੀ ਹੈ। ਨਾਲ ਕੀ ਵੀਰੇ ਤੇ?
ਇਹਦੇ ਕੱਟਾ ਹੈ ਜੀ।
ਇਹਦੇ ਨਾਲ ਹੈਗਾ ਬਾਈ ਪਿਓਰ ਮੋਹਰਾ ਦਾ ਕੱਟਾ, ਕਿਉਂਕਿ ਇਹ ਵੀ ਸ਼ਾਹੀ ਹੈ ਪੂਰਾ ਚੰਗੀ ਝੋਟੀ ਦੇ ਜਾਨਵਰ ਨੂੰ ਚੰਗੀ ਹੋਣੇ ਵੀ ਜੇ ਆਪਾਂ ਦਾ ਪਾਲਦਾ ਵੀ ਝੋਟੀ ਹੈ, ਇਹ ਵੀ ਨਾਲ ਆਊਗਾ ਵੀਰੇ। ਆਪਾਂ ਬਾਈ ਦਾ ਪੂਰੀ ਜਾਣਕਾਰੀ ਜੀ। ਹਾਂਜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ ਝੋਟੀ ਦਾ?
ਇਹਦਾ ਮੁੱਲ 1.75 ਹੈ ਵੀਰੇ, 1.55 ਦੀ ਹਾਂ ਹੈ।
ਅੱਛਾ ਜੀ,
ਇਹ ਹਜੇ ਕੱਲੇ ਸੂਈ ਆ ਬਾਈ, ਥਣਾਂ ਦੀ ਗਾਰੰਟੀ ਦਿੰਨੇ ਆ।
ਅੱਛਾ ਜੀ।
5-4 ਦਿਨ ਤੱਕ ਦੁੱਧ ਦੀ ਵੀ ਗਾਰੰਟੀ ਦੇ ਦਾਂਗੇ।
ਬੌਲੀ ਕਿੰਨੀ ਕੱਢੀ ਵੀਰੇ?
6, 6.5 ਕਿਲੋ ਬੋਲੀ ਆ ਬਾਈ ਦੋ ਡੰਗਾਂ ਦੀ।
ਕਿੰਨੇ ਕੁ ਤੱਕ ਲੰਘ ਜੂ ਤੁਹਾਨੂੰ ਪਤਾ ਹੀ ਹੈ।
ਬਾਈ 13-14 ਕਿਲੋ ਦੁੱਧ, 12 ਕਿਲੋ ਠੰਡਾ ਹੀ ਦੇ ਦੂਗੀ।
ਦੇ ਦੂਗੀ 12 ਕਿਲੋ?
ਆਰਾਮ ਨਾਲ ਬਾਈ। ਐਡਾ ਕੱਦ 2.5 ਸਾਲ ਦੀ ਬੱਚੀ ਦਾ ਕਿੱਥੇ ਮਿਲਦਾ ਬਾਈ।
ਉਹ ਬਾਈ ਬਾਕੀ ਕੱਦ ਕਿੰਨਾ ਕੱਦ ਹੋਊ ਵੀਰੇ ਇਹਦਾ ਉੱਤੇ?
ਕੱਦ ਚੰਗਾ ਹੈ ਬਾਈ, ਆਪਾਂ ਕਦੇ ਨਾਪਿਆ ਨਹੀਂ ਕਦੇ ਕੱਦ। ਕੱਦ ਚੰਗਾ, ਹਾਈਟ, ਆਪਣੇ ਕੋਲ ਚੰਗਾ ਮਾਲ ਆਉਂਦਾ ਬਾਈ।
ਠੀਕ ਹੈ। ਤੇ ਬਾਈਆਂ ਕੋਲੇ ਬਾਈ ਟੌਪ ਦੇ ਤਿੰਨੇ ਝੋਟੀਆਂ ਨੇ, ਤਿੰਨੇ ਟੌਪ ਦੀਆਂ ਨੇ। ਤੇ ਬਾਈ ਕਹਿੰਦਾ ਵੀ ਆਪਣਾ ਇੱਕ ਵਧੀਆ ਹੀ ਕੰਮ ਹੈ। ਤੇ ਆਪਾਂ ਬਾਈ ਦੇਖਿਆ ਵੀ ਤੁਹਾਡੇ ਨਾਲ ਵੀਡੀਓ ਵਿੱਚ ਸ਼ੇਅਰ, ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਹਾਂ ਇੱਕ ਨੰਬਰ ਬਾਈਆਂ ਦਾ ਕੰਮ ਹੈ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਬਾਈਆਂ ਕੋਲ ਤਿੰਨੇ ਝੋਟੀਆਂ ਪੂਰੇ ਟੌਪ ਕਲਾਸ ਨੇ। ਤੇ ਬਾਕੀ ਬਾਈ ਦੁੱਧ ਪੱਖੋਂ ਬਾਈ ਕਹਿੰਦਾ ਆਪਣੀ ਪੂਰੀ ਤਸੱਲੀ ਹੈ, ਤੁਸੀਂ ਵੀ ਆਪਣਾ ਤਸੱਲੀ ਕਰਕੇ ਲੈ ਕੇ ਜਾਇਓ ਉਰੇ ਤੋਂ। ਤੇ ਆ ਜਾਓ ਮੇਰਾ ਵੀਰ। ਬਾਈ ਇਹ ਝੋਟੀ ਹੈ ਬਾਈ
ਪਿੰਡ 'ਚ ਘੱਟ ਜਾਂਦਾ ਨਹੀਂ।
ਇਹ ਵੀ ਬਾਈ ਕਹਿੰਦਾ ਹਜੇ ਇੱਕ ਦੋ ਦਿਨ ਆਇਆ ਕੱਲ ਕੱਲੇ ਵੀ ਇਹ।
ਵੀਰੇ ਤੜਕੇ ਉਤਰੀਆਂ ਅੱਜ।
ਤੜਕੇ ਉਤਰੇ, ਥੋੜੀ ਜਿਹੀ ਗੌਰ ਹੋਊਗੀ ਬਾਈ। ਇਹ ਵੀ ਦੋ ਚਾਰ ਦਿਨ ਲੱਗਣਗੇ। ਤੇ ਇਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਇਹਨਾਂ ਦੀ ਬਣਾ ਕੇ ਬਾਅਦ 'ਚ। ਤੇ ਬਾਈ ਬਹੁਤ ਟੌਪ ਕਲਾਸ ਨੇ, ਇਹ ਵੀ ਮੋਹਰਾ ਨਸਲ ਦੀਆਂ।
ਦੋਏ ਦੋ ਦੋ ਦੰਦ ਬਾਈ ਇਹ ਜੇ।
ਦੋਏ ਦੋ ਦੋ ਦੰਦ ਨੇ। ਨਾਲ ਕੀ ਵੀਰੇ ਇਹਦੇ?
ਇਹਦਾ ਇਹ ਤੜਕੇ ਸੂਈ ਆ ਬਾਈ, ਇਹ ਮੈਲਾ ਗੇਰਦੀ ਆ, ਹੁਣ ਚੋਈਆਂ ਹੋਈਆਂ ਨੇ।
ਅੱਛਾ ਜੀ।
ਇਹ ਕੱਲ ਦੀ ਸੂਈ ਹੋਈ ਆ।
ਇਹ
ਇਹ ਸੂਈ ਹੋਈ ਆ, ਇਹ ਅੱਜ ਸੂਈ ਆ ਤੜਕੇ ਆ ਮੈਲਾ।
ਕਹਿੰਦੇ ਇਹਨਾਂ ਦਾ ਦੁੱਧ ਅਸੀਂ ਕੱਢ ਤੇ ਆਪਾਂ ਥੋੜੇ ਲੇਟ ਹੋ ਗਏ, ਨਹੀਂ ਤਾਂ ਬਾਈ ਇਹ ਵੀ ਆਪਾਂ ਤੁਹਾਨੂੰ ਦਵਾਉਣੇ।
ਆ ਜੇਰ ਪਈ ਆ ਬਾਈ, ਸਵੇਰੇ ਖਾਲੀ ਕਰਤੀ ਹੁਣ ਨਿਚੋੜ ਤੇ।
ਸਵੇਰੇ ਹੀ ਹੋਈ ਹੈ ਬਾਈ। ਤੇ ਬਾਈ ਕਿੰਨੇ ਕਹਿੰਦੇ ਕਿ ਇਹਦਾ ਨਿਕਲਿਆ ਬੋਲੀ ਦੁੱਧ?
ਹਜੇ ਤਾਂ ਖੀਸ ਕੱਢੀ ਆ ਬਾਈ, ਖਾਲੀ ਕਰੀ ਆ।
ਅੱਛਾ ਜੀ।
ਹਜੇ ਤਾਂ ਆਪਾਂ ਹਜੇ ਵਿਕਰੀ ਦੀ ਆਪਾਂ ਉਹ 'ਚ ਵੀ ਨਹੀਂ ਰੱਖੀ, ਹਜੇ ਵੇਚਣ ਨਹੀਂ ਲਾਈ, ਸਿਰਫ ਦਿਖਾਈ ਆ।
ਅੱਛਾ ਜੀ,
ਤੇ 10 ਦਿਨ ਤੱਕ ਆਪਾਂ ਜੇ ਰਹਿ ਗਈਆਂ ਤਾਂ 10 ਦਿਨ ਤੱਕ ਵੇਚਾਂਗੇ ਵੀਡੀਓ 'ਚ, ਨਹੀਂ ਤਾਂ ਦੁੱਧ ਪਾ ਕਰਕੇ ਵੇਚਾਂਗੇ।
ਠੀਕ ਹੈ ਬਾਈ।
ਹਾਂ ਜੀ।
ਤੇ ਬਾਈ ਇਹ ਦੁੱਗੀ ਹੈ ਵੀ ਜੀ?
ਇਹ ਵੀ ਦੋ ਦੋ ਦੰਦ ਆ ਬਾਈ।
ਢਾਈ ਢਾਈ ਸਾਲ ਦੀਆਂ। ਤੇ ਬਾਈ ਇਹ ਵੀ ਚੰਗੀ ਝੋਟੀ ਹੈ, ਨਾਲ ਕਿਵੇਂ ਇਹਦੇ?
ਬੱਚੇ ਬਾਈ ਕੱਟੀਆਂ ਦੋਵਾਂ ਨਾਲ, ਜਮੇ ਉਹ ਪਰਲਾ ਕੱਟਾ ਦਾ ਅੱਜ ਦਾ ਹੀ ਆ ਕੱਟੀ।
ਤੇ ਬਾਈ ਇਹ ਕੱਟੀਆਂ ਨੇ ਦੋਨਾਂ ਨਾਲੇ, ਟੌਪ ਕਲਾਸ ਮੋਹਰਾ ਨਸਲ ਦੀ ਇਹ ਵੀ ਬਾਈ ਕੱਟੀ ਪੂਰੀ। ਤੇ ਪਾਲ ਦਾ ਵੀ ਦੇਖੋ ਦਾ ਸ਼ੌਕੀਨ ਹੈ ਬਾਈ ਕੋਲ, ਬਹੁਤ ਟੌਪ ਕਲਾਸ ਹੈ। ਪੂਰੀ ਪੱਖੋਂ ਵੀ ਦੇਖੋ ਬਾਈ, ਪੂਰੀ ਬਲੈਕ ਜੈਡ ਹੈ। ਤੇ ਆਪਾਂ ਦੂਜੀ ਝੋਟੀ ਦੇ ਬਾਰੇ ਵੀ ਦੱਸਦੇ ਤੁਹਾਨੂੰ ਜੀ। ਤੇ ਬਾਈ ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ ਜੀ?
ਇਹ ਕੱਲ ਸੂਈ ਆ ਵੀਰ, ਇਹ ਵੀ ਤੜਕੇ ਆਈ ਆ ਆਪਣੇ ਲਵੇ।
ਹਾਂਜੀ। ਤੇ ਇਹ ਕਿੰਨੇ ਦੰਦ ਦਾ ਵੀਰ?
ਇਹ ਵੀ ਦੁੱਗੀ ਹੈ ਜੀ।
ਅੱਛਾ, ਦੁੱਗੀ ਹੈ ਵੀ। ਤੇ ਬਾਈ ਪਿੱਠ ਪੂੜੇ ਤੋਂ ਚੈੱਕ ਕਰੋ ਜੀ ਵੀ ਬਹੁਤ ਟੌਪ ਕਲਾਸ ਝੋਟੀ ਹੈ।
ਇਹ ਖਾਲੀ ਕਰੀਆਂ ਹੋਈਆਂ ਬਾਈ, ਹੁਣੀ ਚੋਈਆਂ, ਅੱਧਾ ਘੰਟਾ ਹੋ ਗਿਆ।
ਦੁੱਧ ਵੀ ਬਾਈ ਤੇ ਥੋੜਾ ਸੀ, ਕਹਿ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਪਹਿਲੇ ਲੇਟ ਹੋ ਗਏ ਥੋੜਾ ਆਪਣਾ। ਤੇ ਬਾਈ ਨੇ ਦੁੱਧ ਚੋ ਲਿਆ ਇਹਨਾਂ ਦਾ। ਤੇ ਬਾਕੀ ਬਾਈ ਕਹਿੰਦਾ ਵੀ ਸਵੇਰੇ ਉੱਠਣੀ ਆ ਜਾਏ, ਥੋੜੀ ਹੈਰਾਨਗੀ ਵੀ ਹੋਈ ਇਹਨਾਂ ਨੂੰ। ਤੇ ਆਪਣੇ ਵਾਲਾ ਹੀ ਕੰਮ ਹੈ ਵੀਰ। ਤੇ ਬਾਈ ਕੋਲ ਬਾਕੀ ਬਾਈ ਸਿੰਗਾਂ ਵਾਂਗੂ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ। ਤੇ ਬਾਕੀ ਬਾਈ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਕੋਲ, ਜਿੰਨੀਆਂ ਆਪਾਂ ਤੁਹਾਨੂੰ ਝੋਟੀਆਂ ਦਿਖਾਈਆਂ ਨੇ ਸਾਰੀਆਂ ਚੰਗੀਆਂ ਹੀ ਨੇ। ਤੇ ਬਾਈ ਇਹਦੇ ਵੀ ਪ੍ਰੋਪਰ ਚੈੱਕ ਕਰੋ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਬਾਈ ਕਹਿੰਦਾ ਵੀ 2-4 ਦਿਨ ਲੱਗਣਗੇ ਇਹਨੂੰ ਪੂਰੀ ਤਿਆਰ ਹੋਣ ਨੂੰ। ਤੇ ਥੋੜੀ ਉਹਨੂੰ ਆਉਣ ਕਰ ਤੇ ਬਾਈ ਉਹਦੇ ਕਰਕੇ ਥੋੜੀ ਪਰੇਸ਼ਾਨੀ ਹੈ ਸੂਏ ਦਾ।
ਮੈਂ ਕਲਾ।
ਤੇ ਬਾਈ ਦੂਜੀ ਝੋਟੀ ਵੀ ਚੰਗੀ ਹੈ ਬਾਈ ਇਹ ਕੋਲ। ਤੇ ਇਹਦੇ ਨਾਲ ਵੀ ਕੱਟੀ ਹੋਈ ਇਹਦੇ ਨਾਲ ਵੀ?
ਦੋਵਾਂ ਨਾਲ ਕੱਟੀਆਂ ਬਾਈ।
ਦੋਨਾਂ ਨਾਲ ਕੱਟੀ ਹੈ, ਦੂਜੀ ਕੱਟੀ ਵੀ ਚੰਗੀ ਹੈ, ਉਹ ਵੀ ਪਿਓਰ ਮੋਹਰਾ ਦੀ। ਤੇ ਬਾਈ ਕੋਲ ਸਾਰੇ ਟੌਪ ਦੇ ਨਗ ਨੇ। ਆਪਾਂ ਤੁਹਾਨੂੰ ਨੰਬਰ ਸ਼ੇਅਰ ਕਰਨਾ ਬਾਈ ਨਾਲ, ਤੇ ਬਾਈ ਨੂੰ ਕੱਢ ਕੇ ਸਪੋਰਟ ਕਰਿਓ ਵੀਰ, ਕਿਉਂਕਿ ਬਾਈ ਅੱਜ ਦੇ ਟਾਈਮ 'ਚ ਬਾਈ ਮੱਝਾਂ ਬਹੁਤ ਘੱਟ ਨੇ, ਜੋ ਆਪਣੇ ਟਾਈਮ ਹੁੰਦਾ ਜਾ ਰਿਹਾ। ਤੇ ਆਪਾਂ ਇਹਨਾਂ ਨੂੰ ਆਪਣੇ ਪਿਛੋਕੜ ਨੂੰ ਆਪਾਂ ਕਾਇਮ ਰੱਖਣਾ ਵੀਰ, ਤੇ ਪੰਜਾਬ ਦੇ ਬਹੁਤ ਸੱਭਿਆਚਾਰ ਨਾਲ ਜੋੜ ਕੇ ਰੱਖਣਾ ਉਹਨਾਂ ਨੇ। ਤੇ ਬਾਈ ਦਾ ਆਪਾਂ ਨੰਬਰ ਸ਼ੇਅਰ ਕਰ ਦਿਓ ਉਹਨਾਂ ਨੂੰ, ਆਜੋ ਬਾਈ। ਹਾਂਜੀ ਬਾਈ, ਤੇ ਬਾਈ ਨੰਬਰ ਸ਼ੇਅਰ ਕਰ ਦਿਓ ਆਪਣਾ ਜੀ।
ਆਪਣਾ ਨੰਬਰ ਵੀਰੇ 98772 ਜੀ 66404।
ਹਾਂਜੀ। ਇੱਕ ਵਾਰ ਦੁਬਾਰੇ ਸ਼ੇਅਰ ਕਰ ਦਿਓ।
98772 66404।
ਹਾਂਜੀ।
ਬਾਕੀ ਬਾਈ ਤੁਹਾਡਾ ਬੜਾ ਧੰਨਵਾਦ ਜੋਤ ਡੇਅਰੀ ਫਾਰਮ ਦਾ, ਤੇ ਬਾਈ ਨੂੰ ਵੀ ਸਪੋਰਟ ਕਰਿਓ ਬਾਈ, ਜਿੰਨੇ ਵੀ ਦੇਖਦੇ ਹੋ ਸਬਸਕ੍ਰਾਈਬ ਕਰੋ, ਲਾਈਕ ਕਰੋ, ਤੇ ਜਰੂਰ ਬਾਈ ਨੂੰ ਤਰੱਕੀ ਦੀ।
ਤੇ ਬਾਈ ਜਿੱਦਾਂ ਆਪਣਾ ਹੋਣਾ, ਇੱਕ ਗੱਲ ਪੁੱਛਣੀ ਸੀ ਕਿ ਜਿੱਦਾਂ ਮੰਨ ਲਓ ਕੋਈ ਵੀਡੀਓ ਤੇ ਸਾਈ ਦੇ ਕੇ ਬੰਦਾ ਮੰਗਾ ਸਕਦਾ ਡੰਗਰ?
ਬਿਲਕੁਲ ਮੰਗਾ ਸਕਦਾ ਜੀ।
ਤੇ ਬਾਈ
ਸਾਈ ਦੇ ਕੇ ਬਾਈ ਐ ਆ ਕਿ ਬੰਦਾ ਆ ਜਾਵੇ, ਟਰਾਂਸਪੋਰਟ ਸਾਡੇ ਹੈਗੀ ਆ, ਸਾਡੇ ਕੋਲ ਗੱਡੀਆਂ ਹੈਗੀਆਂ ਆਪਦੀਆਂ, ਉਰੇ ਦੋ ਟਾਈਮ ਚ ਹੋਵੇ, ਕਿਉਂਕਿ ਲੋਕਾਂ ਦਾ ਠੱਗ ਬਹੁਤ ਆ ਬਾਈ।
ਹਾਂਜੀ। ਅੱਛਾ ਵੀਰੇ, ਠੀਕ। ਅੱਛਾ,
ਵੀਡੀਓ ਤੇ ਸਾਈ ਪਾ ਦਿੰਦੇ, ਮਾਲ ਮੰਗਾ ਲੈਂਦੇ, ਮੁੜ ਕੇ ਪੈਸੇ ਨਹੀਂ ਦਿੰਦੇ।
ਇਹ ਤਾਂ ਹੈ ਬਾਈ।
ਇਹ ਕੰਮ ਦੇ ਵਿੱਚ ਠੱਗੀ ਸਭ ਤੋਂ ਜ਼ਿਆਦਾ।
ਆਪਣੇ ਨਾਲੇ ਘਰ ਆ ਕੇ ਤਸੱਲੀ ਕਰੂਗੀ, ਰਹਿਣ ਦਾ ਸਭ ਵਿਵਸਥਾ ਹੈ।
ਉਰੇ ਰਹੋ ਬਾਈ, ਸਾਡੇ ਕੋਲ ਰਹਿਣ ਦਾ ਵੀ ਸਾਧਨ ਆ। ਬਿਲਕੁਲ ਬਾਈ, ਸਭ ਕੁਝ ਆ। 2 ਦਿਨ ਰਹੋ, 3 ਦਿਨ ਰਹੋ, ਚੋ ਮੈਸਾਂ ਜਾਂ ਤਸੱਲੀ ਹੋ ਗਏ, ਪੇਮੈਂਟ ਕਲੀਅਰ ਕਰਕੇ ਤਾਂ ਮੈਂ ਮਾਲ ਮਿਲਦਾ।
ਠੀਕ।
ਤੇ ਬਾਈ ਕਹਿੰਦਾ ਬਾਈ ਆਪਣੇ ਕੋਲ ਰਹਿਣ ਦੀ ਵਿਵਸਥਾ ਪੂਰੀ ਹੈ। ਤੇ ਨਾਲੇ ਇੱਕ ਗੱਲ ਹੋਰ ਹੈ ਬਾਈ, ਤੁਸੀਂ ਆਪਣੀ ਤਸੱਲੀ ਵੀ ਕਰ ਸਕਦੇ ਹੋ ਇੱਥੇ। 2 ਦਿਨ ਰਹੋ ਤੇ 2 ਦਿਨ ਚੈੱਕ ਚੋ ਕੇ ਚੈੱਕ ਕਰੋ। ਬਾਈ ਕਹਿੰਦਾ ਵੀ ਤੁਹਾਡੇ ਮਨ ਦਾ ਵਹਿਮ ਹੀ ਨਹੀਂ ਰਹੂਗਾ ਇੱਥੇ। ਤੇ ਬਾਈ ਮਾਲ ਸਾਰਾ ਨਗਦ ਹੈ। ਤੇ ਬਾਈ ਕਹਿੰਦਾ ਵੀ ਤੁਹਾਨੂੰ ਪਤਾ ਹੀ ਅੱਜ ਦਾ ਜੋ ਟਾਈਮ ਹੈ ਕਿ ਬਾਈ ਉਧਾਰ ਤੇ ਹਰ ਇੱਕ ਚੀਜ਼ ਲੰਬਾ ਚੱਲਣਾ ਜੇ ਆਪਾਂ ਨੂੰ ਤਾਂ।
ਗੱਲ ਗੁਰਪ੍ਰੀਤ ਬਾਈ ਏਦਾਂ ਹੈ, ਵਪਾਰੀ ਨੇ ਤਾਂ ਮੱਝ ਦੇ ਮੂੰਹ 'ਚ ਹਰ ਟਾਈਮ ਹੱਥ ਰੱਖਣਾ। ਹੁਣ ਜੇ ਸਾਡੇ ਕੋਲ 13 ਕਿਲੋ ਕਰੀ ਖੜੀ ਹੈ, ਬੁੱਟ ਨੇ ਆਮ ਬੰਦੇ ਕਈ ਵਾਰ ਨਹੀਂ, ਉਹ ਜਿਹੜੀ ਵਪਾਰੀ ਦੀ ਸਾਂਭ ਆ ਤੇ ਆਮ ਬੰਦੇ ਦੀ ਸਾਂਭ ਬਹੁਤ ਫਰਕ ਆ ਬਾਈ।
ਹਾਂਜੀ, ਇਹ ਤਾਂ ਹੈ ਵੀ।
ਵਪਾਰੀ ਨੇ ਤਾਂ ਹਰ ਟਾਈਮ ਡੰਗਰ ਨੂੰ ਤਿਆਰ ਕਰਨਾ ਕਿ ਉਹਨੇ ਪ੍ਰੈਜੈਂਟੇਸ਼ਨ ਏਦਾਂ ਦਿਖਾਉਣੀ ਹੈ ਕਿ ਉਹਦਾ ਮਾਲ ਵਿਕੇ।
ਹਾਂਜੀ।
ਹੁਣ ਉਰੇ ਆਪਾਂ ਵੀਡੀਓ ਤੇ ਮਾਲ ਭੇਜ ਦਈਏ ਵੱਡੇ ਬਾਈ, ਉੱਥੇ ਜਾ ਕੇ ਦੁੱਧ ਨਾ ਪੂਰੇ, ਅਗਲਾ ਕਹਿੰਦਾ ਯਾਰ ਝੂਠ ਮਾਰਤਾ ਇਹਨਾਂ ਨੇ।
ਕਿਉਂਕਿ ਬਾਈ ਹੁਣ ਆਪਾਂ ਕਿਤੇ ਸਫ਼ਰ ਤੇ ਜਾਂਦਾ ਜਾਂਦਾ ਫਿਰ ਥੋੜਾ ਬਹੁਤਾ ਹੀ ਫਰਕ ਪੈਂਦਾ ਹੈ।
ਬਿਲਕੁਲ ਬਿਲਕੁਲ। 370 ਕਿਲੋਮੀਟਰ ਤੇ ਬਾਈ ਇਹ ਮਾਲ ਆਇਆ ਅੱਜ। ਸਾਰੇ ਡੰਗਰ ਦੂਰ ਤੇ ਆਉਂਦੇ ਨੇ, ਬਾਕੀ ਬੁੱਥੀਆਂ ਮੱਝਾਂ ਦੀਆਂ ਦੱਸਦੀਆਂ ਨੇ ਕਿੱਧਰ ਦੀਆਂ।
ਚਲੋ ਬਾਈ ਆਪਣੇ ਲਈ ਕੰਮ ਹੈ। ਤੇ ਬਾਈ ਕਹਿੰਦਾ ਵੀ ਤੁਸੀਂ ਇੱਥੇ ਰਹਿ ਕੇ ਆਪਣਾ ਪੂਰਾ ਚੈੱਕ ਕਰਕੇ 2 ਦਿਨ ਰਹੋ, 4 ਦਿਨ ਰਹੋ, ਤੇ ਫਿਰ ਆਪਣੀ ਤਸੱਲੀ ਨਾਲ ਜਾਨਵਰ ਲੈ ਕੇ ਜਾਓ ਜੀ।
ਹਰ ਟਾਈਮ ਬਾਈ ਆਪਣੇ ਕੋਲ 7-8 ਨਗ ਅਵੇਲੇਬਲ ਹੁੰਦੇ ਆ ਹਰ ਟਾਈਮ, ਜਦੋਂ ਮਰਜ਼ੀ ਬਾਈ।
ਤੇ ਬਾਈ ਹਰ ਟਾਈਮ ਜਦੋਂ ਮਰਜ਼ੀ ਕਰ ਲਓ। ਠੀਕ ਹੈ ਬਾਈ। ਤੇ ਬਾਈ ਕਹਿੰਦਾ ਬਾਈ ਜਦੋਂ ਮਰਜ਼ੀ ਤੁਸੀਂ ਆ ਸਕਦੇ ਆ। ਤੇ ਬਾਈ ਦਾ
ਪਹਿਲਣਾ ਇੱਕ ਬਾਈ ਹੋਰ, ਪਹਿਲਣਾ ਦੂਜਣਾ ਝੋਟੀਆਂ ਹੀ ਮਿਲਣਗੀਆਂ, ਜ਼ਿਆਦਾਤਰ ਪਹਿਲਣਾ ਹੀ ਮਿਲਣਗੀਆਂ। ਕੋਈ ਝੋਟੀ ਦੂਜਣ ਉਹ ਮਿਲੂਗੀ ਜਿਹੜੀ ਸੂਈ ਸਵਾਈ ਆ, ਥੱਲੇ ਦੀ ਸਾਫ਼ ਆ, ਕਿਉਂਕਿ ਜ਼ਿਆਦਾਤਰ ਫਾਲਟ ਬਾਈ ਦੂਜੇ ਸੂਏ ਝੋਟੀਆਂ ਚ ਆਉਂਦਾ। ਕਈ ਵੱਡੇ ਭਰਾ ਫੋਨ ਕਰਦੇ ਨੇ ਕਿ ਬਾਈ ਦੂਜੇ ਸੂਏ ਦੇ ਦਿਓ। ਅਸੀਂ ਪਹਿਲਣ ਦਾ ਹੀ ਕੰਮ ਕੀਤਾ ਅੱਜ ਤੱਕ, ਪਹਿਲਣ ਸ਼ਾਹੀ ਵਪਾਰ ਆ ਬਾਈ।
ਤੇ ਤੁਸੀਂ ਦੱਸਦੇ ਸੀ ਬਾਈ ਸਾਡੇ ਵਪਾਰ ਨੂੰ ਵੀ ਬਹੁਤ ਤੇਜ਼ੀ ਪੀੜ੍ਹੀ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਨਾ, ਆਪਾਂ ਨੰਬਰ ਸ਼ੇਅਰ ਕਰਤਾ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ ਜੀ।